ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪੰਜਾਬ ਦੇ ਲੋਕਾਂ ਨੂੰ ਸਭ ਤੋਂ ਸਸਤੀ ਤੇ ਨਿਰਵਿਘਨ ਬਿਜਲੀ ਸਪਲਾਈ ਕਰਵਾਉਣ ਦਾ ਵਾਅਦਾ ਪੂਰਾ ਕੀਤਾ ਹੈ, ਜਿਸ ਦਾ ਪੰਜਾਬ ਵਾਸੀ ਲਾਭ ਵੀ ਲੈ ਰਹੇ ਨੇ। ਬਿਜਲੀ ਦੇ ਖੇਤਰ 'ਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪੰਜਾਬ ਦੇ ਇਤਿਹਾਸ 'ਚ ਇੱਕ ਨਵੀਂ ਪਰੰਪਰਾ ਸ਼ੁਰੂ ਕੀਤੀ, ਜਦੋਂ ਛੇ ਸੌ ਯੂਨਿਟ ਬਿਜਲੀ ਮੁਫਤ ਕਰਨ ਦਾ ਐਲਾਨ ਕੀਤਾ ਗਿਆ, ਜਿਸ ਦਾ ਪੰਜਾਬ ਦੇ ਲੱਖਾਂ ਪਰਿਵਾਰਾਂ ਨੂੰ ਫਾਇਦਾ ਹੋ ਰਿਹਾ ਹੈ। ਇਹੀ ਕਾਰਨ ਹੈ ਕਿ ਪੰਜਾਬੀਆਂ ਨੂੰ ਮੁਫਤ ਬਿਜਲੀ ਗਾਰੰਟੀ ਤਹਿਤ ਕਿ ਨੱਬੇ ਫੀਸਦੀ ਤੋਂ ਵੱਧ ਘਰਾਂ ਦਾ ਬਿੱਲ ਜ਼ੀਰੋ ਆ ਰਿਹਾ ਹੈ।
ਹਾਂਜੀ, ਬਿਜਲੀ ਦਾ ਬਿੱਲ ਬਿਲਕੁਲ ਮਾਫ ਹੋਇਆ। ਜਦ ਦੀ ਆਮ ਸਰਕਾਰ ਆਈ ਹੈ, ਸਾਡੇ ਬਹੁਤ ਜ਼ਿਆਦਾ ਫਾਇਦੇ ਹੋਏ ਹਨ। ਸਾਨੂੰ ਬਿੱਲ ਬਿਲਕੁਲ ਜ਼ੀਰੋ ਹੋ ਗਿਆ ਹੈ।
ਜਦੋਂ ਦੀ ਸਰਕਾਰ ਆਈ, ਸਾਨੂੰ ਬਿੱਲ ਤੋਂ ਮਾਫੀ ਮਿਲ ਗਈ ਕਿ ਚਲੋ ਬਿੱਲ ਮਾਫ ਹੈ, ਹੁਣ ਸਾਨੂੰ ਕੋਈ ਟੈਨਸ਼ਨ ਨਹੀਂ ਹੈਗੀ ਬਿੱਲ ਦੀ।
ਘੱਟੋ ਘੱਟ ਵੀ ਦੋ ਢਾਈ ਸਾਲ ਤੋਂ ਜਿਹੜੇ ਬਿੱਲ ਹੈਗੇ ਨੇ, ਜ਼ੀਰੋ ਆ ਰਹੇ ਨੇ। ਇਹਦੇ ਨਾਲ ਸਾਨੂੰ ਆਮ ਗਰੀਬਾਂ ਨੂੰ ਬਹੁਤ ਫਾਇਦਾ ਹੋਇਆ ਵੇ। ਜਿਹੜੇ ਚਾਰ ਚਾਰ ਪੈਸੇ ਸਾਨੂੰ ਜੁੜਦੇ ਨੇ, ਉਹਨਾਂ ਦੀ ਹੋਰ ਜ਼ਰੂਰੀ ਕੰਮ ਕਰ ਲੈਂਦੇ ਆ।
ਬਿੱਲ ਸਰ ਪਹਿਲੇ ਤੇ ਆਉਂਦਾ ਸੀ, ਤੇ ਹੁਣ ਜਦੋਂ ਦੀ ਭਗਵੰਤ ਮਾਨ ਸਰਕਾਰ ਆ, ਉਦੋਂ ਦਾ ਜ਼ੀਰੋ ਪਰਸੈਂਟ ਹੀ ਆਉਂਦਾ ਤਕਰੀਬਨ। ਛੇ ਸੌ ਯੂਨਿਟ ਤੇ ਮਾਫ ਕੀਤੀ ਹੋਈ ਬਿੱਲ ਬਿਜਲੀ, ਉਹਦੇ ਨਾਲ ਕਾਫੀ ਫਾਇਦਾ ਸਾਨੂੰ।
ਪਹਿਲੀਆਂ ਸਰਕਾਰਾਂ ਸਮੇਂ ਕਿੰਨਾ ਕੁ ਬਿੱਲ ਆ ਜਾਂਦਾ?
ਉਦੋਂ ਬਿੱਲ ਆ ਜਾਂਦਾ ਸੀ ਕਾਫੀ, ਉਦੋਂ ਮਤਲਬ ਉਦੋਂ ਥੋੜ੍ਹੀ ਯੂਨਿਟ ਮਾਫ ਸੀ ਤੇ ਬਿੱਲ ਕਾਫੀ ਆਉਂਦਾ। ਹੁਣ ਸਹੂਲਤ ਹੈ ਕਾਫੀ ਸਾਨੂੰ।
ਛੇ ਸੌ ਯੂਨਿਟ ਬਿਜਲੀ ਫ੍ਰੀ ਕਰਨ ਦਾ ਫੈਸਲਾ ਲਿਆ ਸੀ, ਨੱਬੇ ਪਰਸੈਂਟ ਘਰਾਂ ਨੂੰ ਉਹਦਾ ਫਾਇਦਾ।
ਜਿਸ ਤੋਂ ਬਾਅਦ ਲੋਕ ਪੰਜਾਬ ਸਰਕਾਰ ਦਾ ਧੰਨਵਾਦ ਕਰ ਰਹੇ ਨੇ।
DainikSavera TV ਦੇਖ ਰਹੇ ਹੋ ਤੁਸੀਂ ਤੇ ਮੈਂ ਹਰਮਨਜੀਤ ਕੌਰ। ਇਸ ਵੇਲੇ ਅਸੀਂ ਮੌਜੂਦ ਹਾਂ, ਅ, ਤੀਆਂ ਦਾ ਤਿਉਹਾਰ ਮੁਟਿਆਰਾਂ ਦੇ ਵੱਲੋਂ ਮਨਾਇਆ ਜਾ ਰਿਹਾ ਹੈ। ਸੱਜ ਧੱਜ ਕੇ, ਸੋਹਣੀਆਂ ਤਿਆਰ ਹੋ ਕੇ ਮੁਟਿਆਰਾਂ ਦੇ ਵੱਲੋਂ ਨੱਚਿਆ ਟੱਪਿਆ ਜਾ ਰਿਹਾ ਤੇ ਇਹ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ। ਮੇਰੇ ਨਾਲ ਇੱਥੇ ਮੌਜੂਦ ਨੇ ਮੈਡਮ ਵੀ, ਉਹਨਾਂ ਦੇ ਨਾਲ ਵੀ ਗੱਲ ਕਰ ਲੈਂਦੇ ਆ। ਮੈਮ, ਕਿੰਨੇ ਸਾਲ ਹੋ ਗਏ ਤੀਆਂ ਦਾ ਤਿਉਹਾਰ ਮਨਾਉਂਦੇ ਆ?
ਮੈਮ, ਮੈਂ ਐਮ ਡੀ ਹੋਟਲ ਸੁਖ ਮਹਿਲ, ਸੋਨੀਆ ਬਾਲੀ ਸੁਖ ਮਹਿਲ ਤੋਂ ਗੱਲ ਕਰ ਰਹੀ ਹਾਂ। ਆਲਮੋਸਟ ਸਾਡਾ ਇਹ ਫਿਫਥ ਸੀਜ਼ਨ ਹੈ ਔਰ ਟੱਚਵੁੱਡ ਹੈ, ਬਹੁਤ ਵਧੀਆ ਜਾ ਰਿਹਾ, ਕੁੜੀਆਂ ਬੜਾ ਇੰਜੋਏ ਕਰਦੀਆਂ। ਇਸ ਵਾਰ ਅਸੀਂ ਕਰ ਨਹੀਂ ਸੀ ਰਹੇ ਕਿਉਂਕਿ ਸਾਡੇ ਹਾਲਸ ਵੈਸੇ ਹੀ ਬੁੱਕ ਸੀਗੇ, ਪਰ ਬੱਚਿਆਂ ਨੇ ਇਨਸਿਸਟ ਕੀਤਾ ਕਿ ਦੁਬਾਰਾ ਕਰੋ ਤੇ ਅਸੀਂ ਪੰਜਾਬ ਦੇ ਵਿੱਚ ਉਹਨਾਂ ਨੂੰ ਰੌਣਕਾਂ ਲਾਉਣ ਦੀ ਕੋਸ਼ਿਸ਼ ਕੀਤੀ ਹੈ। ਛੋਟੀ ਜਿਹੀ ਕੋਸ਼ਿਸ਼ ਹੈ ਬੱਚਿਆਂ ਨੂੰ, ਕੁੜੀਆਂ ਨੂੰ, ਜਿਹੜੀਆਂ ਕਿਤੇ ਨਹੀਂ ਜਾਂਦੀਆਂ ਹਾਊਸ ਵਾਈਫਸ, ਉਹਨਾਂ ਨੂੰ ਦੋ ਘੰਟੇ ਤਿੰਨ ਘੰਟੇ ਦੇ ਕੇ ਉਹਨਾਂ ਦੇ ਟੈਲੈਂਟ ਨੂੰ ਅਸੀਂ ਸ਼ੋਅ ਕਰਨ ਲਈ ਵੀ ਇੱਥੇ ਆ ਕੇ ਉਹ ਆਪਣਾ ਫਨ ਕਰਨ।
ਮੈਮ, ਪਹਿਲਾਂ ਅਸੀਂ ਦੇਖਦੇ ਸੀਗੇ ਕਿ ਪਿੰਡਾਂ ਦੇ ਵਿੱਚ ਅ, ਕੁੜੀਆਂ ਜਿਹੜੀਆਂ ਹੈਗੀਆਂ ਸੀਗੀਆਂ, ਮਨਾਉਂਦੀਆਂ ਹੁੰਦੀਆਂ ਸੀ ਤੀਆਂ ਦਾ ਤਿਉਹਾਰ। ਕਿੰਨਾ ਕੁ ਚੇਂਜ ਆ ਗਿਆ ਤੁਹਾਡੇ ਹਿਸਾਬ ਨਾਲ?
ਮੇਰੇ ਹਿਸਾਬ ਨਾਲ ਪਹਿਰਾਵੇ 'ਚ ਚੇਂਜ ਆਇਆ ਹੋਵੇਗਾ, ਜਾਂ ਜੇ ਅਸੀਂ ਹੁਣ ਤੀਆਂ ਦਾ ਤਿਉਹਾਰ ਮਨਾਉਂਦੇ ਹਾਂ ਤਾਂ ਬੱਚਿਆਂ ਨੂੰ ਪੁਰਾਣੀ ਅਸੀਂ ਵਿਰਾਸਤ ਦੇ ਨਾਲ ਜੋੜਦੇ ਹਾਂ।
ਬੱਚਿਆਂ ਨੂੰ ਕਈ ਚੀਜ਼ਾਂ ਦਾ ਨਹੀਂ ਪਤਾ। ਜਦੋਂ ਹੁਣ ਛੋਟੇ ਛੋਟੇ ਅਸੀਂ ਹੰਭਲੇ ਮਾਰਦੇ ਹਾਂ ਇੱਦਾਂ ਦੇ ਤਿਉਹਾਰ ਕਰਨ ਲਈ, ਤਾਂ ਸ਼ਾਇਦ ਉਹਨਾਂ ਨੂੰ ਅਸੀਂ ਆਪਣੇ ਵਿਰਸੇ ਨਾਲ, ਵਿਰਾਸਤ ਨਾਲ ਜੋੜ ਜੋੜ ਸਕੀਏ। ਜਿਵੇਂ ਤੁਸੀਂ ਦੇਖਿਆ ਹੋਣਾ ਅੰਦਰ ਚਰਖਾ ਪਿਆ, ਚਰਖੇ ਦੇ ਮੂਹਰਲੀ ਚੀਜ਼ ਨੂੰ ਕੀ ਕਹਿੰਦੇ ਬੱਚਿਆਂ ਨੂੰ ਪਤਾ ਨਹੀਂ ਕਿ ਉਹਨੂੰ ਤਕਲਾ ਕਹਿੰਦੇ ਆ।
ਹੂੰ
ਅਸੀਂ ਛੋਟੀਆਂ ਛੋਟੀਆਂ ਚੀਜ਼ਾਂ ਇੰਟਰੋਡਿਊਸ ਕਰਕੇ ਉਹਨਾਂ ਨੂੰ ਵਿਰਸੇ ਨਾਲ ਜੋੜਨ ਦੀ ਕੋਸ਼ਿਸ਼ ਕਰਦੇ।
ਹੂੰ ਮੈਮ, ਜਿਵੇਂ ਤੁਸੀਂ ਵੀ ਅ, ਦੱਸਿਆ ਕਿ ਹਰ ਸਾਲ ਆਉਂਦੇ ਹੋ, ਇੱਥੇ ਮਨਾਉਂਦੇ ਕਿ ਪਹਿਲਾਂ ਪਿੰਡਾਂ ਦੇ ਵਿੱਚ ਵੀ ਕੁਆਰੇ ਹੁੰਦੇ ਵੀ ਮਨਾਉਂਦੇ ਰਹੇ ਹੋ ਤੀਆਂ ਦਾ?
ਹਾਂਜੀ। ਨਹੀਂ ਨਹੀਂ, ਮੈਂ ਤੇ ਜੀ ਇੱਥੇ ਹੀ ਸ਼ੁਰੂ ਕੀਤਾ ਹੈ ਮਨਾਉਣਾ, ਕਿਉਂਕਿ ਮੈਨੂੰ ਪੰਜਾਬੀ ਵਿਰਸੇ ਨਾਲ, ਪੰਜਾਬੀ ਨਾਲ, ਇਹਨਾਂ ਨਾਲ ਹੀ, ਇਹਨਾਂ ਨੇ ਹੀ ਇੰਟਰੋਡਿਊਸ ਕੀਤਾ ਮੇਰੇ ਭਰਾ ਭਾਬੀ ਨੇ, ਦੀਪਕ ਭਈਆ ਮੇਰੇ ਬ੍ਰਦਰ ਨੇ ਅਤੇ ਇਹ ਮੇਰੇ ਭਾਬੀ ਨੇ। ਸਾਡੇ ਵਿੱਚ ਬਹੁਤ ਅੱਛਾ ਬੋਂਡ ਰਿਹਾ। ਇਨਫੈਕਟ ਮੈਨੂੰ ਤਾਂ ਪੰਜਾਬੀ ਹੀ ਇਹਨਾਂ ਤੋਂ ਸਿੱਖਣ ਨੂੰ ਮਿਲੀ ਹੈ ਔਰ ਮੈਨੂੰ ਪੰਜ ਸਾਲ ਹੋ ਗਏ ਇੱਥੇ ਹੋਟਲ ਵਿੱਚ ਆ ਕੇ ਤੀਆਂ ਦਾ ਫੈਸਟੀਵਲ ਜੋ ਹੈ ਸੈਲੀਬ੍ਰੇਟ ਕਰਦੇ ਹੋਏ। ਮੈਨੂੰ ਬਹੁਤ ਅੱਛਾ ਲੱਗਦਾ। ਜੇ ਮੈਨੂੰ ਕੁਛ ਅੱਛਾ ਲੱਗਾ ਤਾਂ ਹੀ ਮੈਂ ਰਿਪੀਟ 'ਤੇ ਰਿਪੀਟ ਆ ਰਹੀ ਹਾਂ। ਇਨਫੈਕਟ ਮੈਂ ਆ ਰਹੀ ਹਾਂ, ਮੇਰੇ ਫਰੈਂਡ ਸਰਕਲ ਸਾਰਾ ਆ ਰਿਹਾ ਹੈ। ਘੱਟੋ ਘੱਟ ਮੈਂ ਪੰਜ ਇਵੈਂਟ ਇੱਥੇ ਜਿਹੜੇ ਤੀਜ ਦੇ ਕਰ ਚੁੱਕੀ ਹਾਂ। ਬਹੁਤ ਹੀ ਅੱਛਾ ਲੱਗਦਾ ਹੈ। ਮੇਰੇ ਸਾਰੇ ਫਰੈਂਡਸ ਆਉਂਦੇ ਨੇ, ਜਿਹੜੇ ਕਿ ਕਲੱਬਾਂ ਵਿੱਚ ਜਾਣ ਵਾਲੇ, ਉਹ ਵੀ ਸਾਰੇ ਤੀਜ ਸਾਡਾ ਦੇਖ ਕੇ ਆ ਰਹੇ ਨੇ ਕਿ ਸਾਡਾ ਤੀਜ ਹੀ ਇੰਨਾ ਮਸ਼ਹੂਰ ਹੋ ਚੁੱਕਾ ਸਾਡੇ ਹੋਟਲ ਦਾ ਕਿ ਹਰ ਲੜਕੀ ਨੂੰ ਹੁੰਦਾ ਕਿ ਅਸੀਂ ਇੱਥੇ ਜਾ ਕੇ ਜ਼ਰੂਰ ਇੱਕ ਵਾਰੀ ਕੁਛ ਨਾ ਕੁਛ ਇੰਜੋਏ ਕਰਨਾ ਹੈ। ਅਸੀਂ ਬਜ਼ੁਰਗਾਂ ਨੂੰ ਬਹੁਤ ਮਾਨ ਸਨਮਾਨ ਦੇ ਰਹੇ ਹਾਂ ਸਾਡੇ ਫੈਸਟੀਵਲਸ ਦੇ ਵਿੱਚ, ਸਾਡੇ ਤੀਜ ਦੇ ਈਵੈਂਟ ਵਿੱਚ। ਦੇਖੋ ਤੁਸੀਂ ਅੰਦਰ ਜਾ ਕੇ ਕਿ ਬਜ਼ੁਰਗ ਵੀ ਨੇ, ਇਹ ਨਹੀਂ ਕਿ ਇਕੱਲੀਆਂ ਲੜਕੀਆਂ ਨੇ, ਨੂੰਹਾਂ ਨੇ, ਉਹਨਾਂ ਦੀਆਂ ਸੱਸਾਂ ਵੀ ਨੇ। ਮੈਂ ਵੀ ਆਪਣੀ ਮਦਰ ਨੂੰ ਲੈ ਕੇ ਆਉਂਦੀ ਹਾਂ। ਬਹੁਤ ਇੰਜੋਏ ਕਰਦੇ ਹਾਂ ਅਸੀਂ। ਅਸੀਂ ਇਹਦੇ ਵਿੱਚ ਬਹੁਤ ਹੋਰ ਤਰ੍ਹਾਂ ਦੀਆਂ ਗੇਮਸ ਵੀ ਖੇਡਦੇ ਹਾਂ, ਪੰਜਾਬੀ ਰਿਲੇਟਡ ਗੇਮਸ ਹੁੰਦੀਆਂ ਨੇ ਸਾਡੀਆਂ, ਅਸੀਂ ਬਹੁਤ ਇੰਜੋਏ ਕਰਦੇ ਹਾਂ। ਹਾਂਜੀ।
ਜਿਵੇਂ ਕਿ ਕੁੜੀਆਂ ਆਪਣੇ ਅ, ਸਹੁਰਿਆਂ ਤੋਂ ਪੇਕਿਆਂ ਚ ਆਉਂਦੀਆਂ ਨੇ, ਹੁਣ ਇਹ ਪ੍ਰੋਗਰਾਮ ਤੁਸੀਂ ਪੇਕੇ ਆ ਕੇ ਕਰ ਰਹੇ ਹੋ ਜਾਂ ਫਿਰ?
ਨਹੀਂ ਨਹੀਂ ਜੀ, ਵੈਸੇ ਤਾਂ ਇਹ ਮੇਰੇ ਸਹੁਰਾ ਪਰਿਵਾਰ ਹੈ, ਬਟ ਮੈਨੂੰ ਪੇਕਿਆਂ ਤੋਂ ਜ਼ਿਆਦਾ ਪਰਿ ਮਤਲਬ ਪਿਆਰ ਮਿਲਿਆ ਇਸ ਫੈਮਿਲੀ ਦੇ ਵਿੱਚ, ਮੈਨੂੰ ਬਹੁਤ ਅੱਛਾ ਲੱਗਾ। ਇਹ ਮੇਰੇ ਭਾਬੀ ਨੇ ਅਤੇ ਮੈਂ ਇਹਨਾਂ ਦੀ ਨਨਾਣ।
ਅੱਛਾ ਮੈਮ, ਮੈਂ ਤੁਹਾਨੂੰ ਪੁੱਛਣਾ ਚਾਹਾਂਗੀ ਕਿ ਅੱਜ ਦੇ ਪ੍ਰੋਗਰਾਮ ਦੇ ਵਿੱਚ ਖਾਸ ਕੀ ਹੈ?
ਮੈਮ, ਖਾਸ ਤਾਂ ਇਹ ਹੈ ਕਿ ਤੁਸੀਂ ਸਭ ਤੋਂ ਪਹਿਲਾਂ ਮੈਂ ਸੁੱਖ ਮਹਿਲ ਬਾਰੇ ਇੱਕ ਗੱਲ ਕਹਿਣਾ ਚਾਹੂੰਗੀ ਕਿ ਅਸੀਂ ਅਠਾਈ ਤਰੀਕ ਤੋਂ ਲੈ ਕੇ ਜਦੋਂ ਤੱਕ ਤੀਆਂ ਦਾ ਇਹ ਤਿਉਹਾਰ ਇੱਕ ਮਹੀਨੇ ਲਈ ਚੱਲਣਾ, ਅਸੀਂ ਸੋਲਡ ਆਊਟ ਹਾਂ। ਤਿੰਨੋਂ ਹਾਲ ਸਾਡੇ ਕੋਲ ਖਾਲੀ ਆ ਅਤੇ ਸਾਨੂੰ ਡੇਟਸ ਵਾਪਿਸ ਦੇਣੀਆਂ ਪੈ ਰਹੀਆਂ। ਤੁਸੀਂ ਇਹ ਦੇਖ ਲਓ ਵੀ ਸੁੱਖ ਮਹਿਲ ਦਾ ਕਿੰਨਾ ਕੁ ਪਿਆਰ ਹੋਏਗਾ ਆਪਣੇ ਵਿਰਸੇ ਦੇ ਨਾਲ, ਤੁਹਾਨੂੰ ਐਂਟਰੀ ਤੋਂ ਹੀ ਪਤਾ ਲੱਗ ਗਿਆ ਹੋਏਗਾ ਨਾਮ ਦੇਖ ਕੇ।
ਜਿਸ ਤਰ੍ਹਾਂ ਸਾਡੇ ਹੋਟਲ ਦਾ ਨਾਮ ਹੈ ਸੁੱਖ ਮਹਿਲ, ਇਹਨੇ ਸਾਰਿਆਂ ਨੂੰ ਸੁੱਖ ਹੀ ਦਿੱਤਾ, ਤਾਂ ਹੀ ਸਾਰੇ ਇੱਥੇ ਸੁੱਖ ਲੈਣ ਹੀ ਆਉਂਦੇ ਨੇ। ਅਸੀਂ ਇੰਜੋਏ ਹੀ ਕਰਨ ਆਉਂਦੇ ਹਾਂ ਆਪਣੀ ਫੈਮਿਲੀਜ਼ ਨਾਲ। ਅਸੀਂ ਇੰਨੇ ਸਾਰੇ ਬਿਜ਼ੀ ਹੋ ਜਾਂਦੇ ਹਾਂ ਕਿ ਅਸੀਂ ਬਿਜ਼ੀ ਸ਼ਡਿਊਲ ਨੂੰ ਸਾਈਡ 'ਤੇ ਰੱਖਦੇ ਹੋਏ ਕਿ ਇੰਜੋਇਮੈਂਟ ਕਰਨ ਵਾਸਤੇ ਇੱਥੇ ਹਰ ਈਵੈਂਟ ਨੂੰ, ਇਹ ਨਹੀਂ ਇਕੱਲਾ ਤੀਆਂ ਦਾ, ਅਸੀਂ ਬਹੁਤ ਸਾਰੇ ਵਿਸਾਖੀ ਦਾ ਈਵੈਂਟ ਇੰਜੋਏ ਕਰਦੇ ਹਾਂ, ਤੀਆਂ ਦਾ, ਕਰਵਾ ਚੌਥ, ਅਸੀਂ ਬਹੁਤ ਈਵੈਂਟਸ ਇੱਥੇ ਐਸੇ ਪਰਟੀਕੂਲਰ ਜਗ੍ਹਾ 'ਤੇ ਇੰਜੋਏ ਕੀਤਾ ਹੈ ਅਸੀਂ ਮਤਲਬ, ਅਤੇ ਸਾਨੂੰ ਸੁੱਖ ਮਹਿਲ ਜਿਹੜਾ ਨੇ ਉਹਨੇ ਅਸਲੀ ਸੁੱਖ ਸਾਨੂੰ ਦਿੱਤਾ ਹੈ। ਹਾਂਜੀ, ਬਿਲਕੁਲ ਲੋਕ ਜੁੜ ਰਹੇ ਨੇ। ਸਭ ਤੋਂ ਵੱਡਾ ਐਗਜ਼ਾਮਪਲ ਦੇਖੋ ਮੈਂ ਹੀ ਹਾਂ। ਮੈਨੂੰ ਪੰਜਾਬੀ ਨਹੀਂ ਆਉਂਦੀ ਸੀ, ਮੈਨੂੰ ਬਹੁਤ ਅੱਛੀ ਪੰਜਾਬੀ ਸਿਖਾਈ ਗਈ। ਮੈਨੂੰ ਬਹੁਤ ਸਾਰੀ ਜਨਰਲ ਨੌਲੇਜ ਵਾਲੀਆਂ ਗੱਲਾਂ ਜਿਹੜੀਆਂ ਕਿ ਹੁਣ ਇੱਥੋਂ ਆ ਕੇ ਮਤਲਬ ਸਿੱਖਣ ਨੂੰ ਮਿਲ ਰਹੀਆਂ, ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਮੈਨੂੰ ਨਹੀਂ ਪਤਾ ਸੀ, ਇੱਥੋਂ ਹੀ ਮਿਲ ਰਹੀਆਂ। Thank you ਜੀ।
ਕੇਸ ਤੁਹਾਨੂੰ ਅਸੀਂ ਇੱਦਾਂ ਦੱਸ ਦੇਣ ਕਿ ਜਦੋਂ ਅਸੀਂ ਪ੍ਰੋਗਰਾਮ ਪਹਿਲਾਂ ਸ਼ੁਰੂ ਕੀਤਾ ਸੀ, ਸਾਡੇ ਕੋਲ ਸਿਰਫ ਫੋਰਟੀ ਲੇਡੀਜ਼ ਸੀਗੀਆਂ। ਹੁਣ ਫੋਰਟੀ ਇੰਟੂ ਤੁਸੀਂ ਪੂਰੇ ਮਹੀਨੇ ਦੇ ਟ੍ਰਿਪਲ ਟ੍ਰਿਪਲ ਪ੍ਰੋਗਰਾਮ ਕਰ ਲਓ ਤਾਂ ਤੁਸੀਂ ਦੇਖ ਲਓ ਵੀ ਜਿਹੜਾ ਸਾਡਾ ਇਹ ਹਮਲਾ ਆ ਕਿੰਨਾ ਕੁ ਵੱਡਾ ਵੱਜਿਆ ਹੋਏਗਾ।
ਡਬਲ ਹੀ ਕਰ ਲਓ ਇੱਕ ਹਿਸਾਬ ਨਾਲ। ਸਾਡੇ ਕੱਲ੍ਹ ਦੇ ਇਵੈਂਟ ਵਿੱਚ ਇੱਕ ਸੌ ਪੰਜਾਹ ਲੇਡੀਜ਼ ਸੀ, ਓਨਲੀ ਲੇਡੀਜ਼ ਇੱਕ ਸੌ ਪੰਜਾਹ।
ਡੇਲੀ ਨਵੇਂ ਨਵੇਂ ਪ੍ਰੋਗਰਾਮ ਹੋ ਰਹੇ।
ਹਾਂਜੀ, ਡੇਲੀ ਨਵੇਂ ਨਵੇਂ, ਟਿਲ ਅਗਸਤ ਆਪਾਂ ਬੁੱਕਡ ਹਾਂ।
ਇਸ ਵੇਲੇ ਅਸੀਂ ਮੌਜੂਦ ਹਾਂ ਸੁਖ ਮਹਿਲ ਦੇ ਵਿੱਚ, ਜਿੱਥੇ ਮਹਿਲਾਵਾਂ ਦੇ ਵੱਲੋਂ ਤੀਆਂ ਦਾ ਤਿਉਹਾਰ ਮਨਾਇਆ ਗਿਆ। ਲੋਕਾਂ ਨੂੰ ਜੋ ਅ, ਵਿਰਸੇ ਦੇ ਨਾਲ ਜੋੜਨ ਵਾਸਤੇ ਵੀ ਸੁਨੇਹਾ ਦਿੱਤਾ ਗਿਆ। ਕੈਮਰਾਮੈਨ ਪਵਨ ਦੇ ਨਾਲ ਮੈਂ ਹਰਮਨਜੀਤ ਕੌਰ, DainikSavera ਟੀਵੀ, ਜਲੰਧਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।